ਸੂਬਾ ਸਰਕਾਰ ਵੱਲੋਂ ਸਿੱਖਿਆ ਦਾ ਪੱਧਰ ਉੱਪਰ ਚੁੱਕਣ ਦੇ ਲਈ ਪੰਜਾਬ ਵਿੱਚ ਸਕੂਲ ਆਫ ਐਮੀਨੈਂਸ ਦਾ ਗਠਨ ਕੀਤਾ ਗਿਆ ਹੈ, ਤਾਂ ਜੋ ਬੱਚਿਆਂ ਨੂੰ ਵਧੀਆ ਸਿੱਖਿਆ ਮਿਲ ਸਕੇ ਅਤੇ ਇਸ ਮੁਹਿੰਮ ਰਾਹੀਂ ਬੱਚਿਆਂ ਨੂੰ ਬਿਜ਼ਨਸ ਪ੍ਰਤੀ ਜਾਗਰੂਕ ਕੀਤਾ ਜਾ ਸਕੇ। ਤੇ ਇਸੇ ਦੇ ਚਲਦੇ ਹਰ ਸਾਲ ਸੂਬਾ ਸਰਕਾਰ ਵੱਲੋਂ ਬੱਚਿਆਂ ਦਾ ਮਨ ਤੋਲਣ ਦੇ ਲਈ ਅਤੇ ਉਹਨਾਂ ਦਾ ਮਨ ਬਿਜ਼ਨਸ ਵੱਲ ਵਧਾਉਣ ਦੇ ਲਈ ਰਾਸ਼ੀ ਜਾਰੀ ਕੀਤੀ ਗਈ ਹੈ, ਤਾਂ ਜੋ ਪਤਾ ਚੱਲ ਸਕੇ ਕਿ ਬੱਚੇ ਕਿਸ ਫੀਲਡ ਦੇ ਵਿੱਚ ਆਪਣੇ ਆਪ ਨੂੰ ਵਧੀਆ ਸਮਝਦੇ ਨੇ। ਅਤੇ ਇਸ ਸਕੀਮ ਦੇ ਚਲਦੇ ਪਠਾਨਕੋਟ ਸਕੂਲ ਆਫ ਐਮੀਨੈਂਸ ਵਿਖੇ ਬਾਰ੍ਹਵੀਂ ਜਮਾਤ ਦੇ ਬੱਚਿਆਂ ਨੇ ਸਕੂਲ ਦਾ ਮਾਣ ਜਿਹੜਾ ਉਹ ਵਧਾਇਆ ਹੈ ਅਤੇ ਬੱਚਿਆਂ ਵੱਲੋਂ ਇੱਕ ਬੈਟਰੀ ਦੇ ਨਾਲ ਚੱਲਣ ਵਾਲੀ ਸਾਈਕਲ ਇਜਾਦ ਕੀਤੀ ਗਈ ਹੈ। ਤੇ ਇਸ ਸੰਬੰਧ ਜਦ ਸਕੂਲੀ ਬੱਚਿਆਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਰੋਜ਼ ਸਕੂਲ ਆਉਂਦੇ ਹਾਂ ਤੇ ਰਸਤੇ ਦੇ ਵਿੱਚ ਇਲੈਕਟ੍ਰਿਕ ਵਾਹਨ ਚੱਲਦੇ ਦੇਖਦੇ ਹਾਂ ਅਤੇ ਇਸ ਤੋਂ ਉਹਨਾਂ ਨੂੰ ਖਿਆਲ ਆਇਆ ਕਿ ਉਹ ਵੀ ਇਹ ਅਜਿਹਾ ਕੁਝ ਕਰ ਸਕਦੇ ਨੇ ਤੇ ਉਹਨਾਂ ਨੇ ਇਸ ਸੰਬੰਧੀ ਆਪਣੇ ਅਧਿਆਪਕ ਦੇ ਨਾਲ ਗੱਲ ਕੀਤੀ। ਉਹਨਾਂ ਦੱਸਿਆ ਕਿ ਇਸ ਪ੍ਰਤੀ ਸਾਨੂੰ ਪੜ੍ਹਾਇਆ ਵੀ ਗਿਆ ਤੇ ਅਸੀਂ ਆਪਣੇ ਅਧਿਆਪਕ ਦੇ ਨਾਲ ਦਿੱਲੀ ਜਾ ਕੇ ਇਲੈਕਟ੍ਰਿਕ ਸਾਈਕਲ ਦੀ ਕਿੱਟ ਲੈ ਕੇ ਆਏ ਅਤੇ ਉਸ ਨੂੰ ਇੰਸਟਾਲ ਕੀਤਾ। ਤੇ ਉਹਨਾਂ ਨੇ ਦੱਸਿਆ ਹੈ ਕਿ ਇੱਕ ਵਾਰ ਚਾਰਜ ਕਰਨ ਤੇ ਇਹ ਸਾਈਕਲ ਜਿਹੜੀ ਹੈ ਸੱਤਰ ਤੋਂ ਅੱਸੀ ਕਿਲੋਮੀਟਰ ਤੱਕ ਚੱਲ ਸਕਦੀ ਹੈ। ਤੇ ਦੂਜੇ ਪਾਸੇ ਇਸ ਸੰਬੰਧੀ ਜਦੋਂ ਸਿੱਖਿਆ ਵਿਭਾਗ ਦੇ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸੂਬਾ ਸਰਕਾਰ ਵੱਲੋਂ ਬੱਚਿਆਂ ਨੂੰ ਬਿਜ਼ਨਸ ਪ੍ਰਤੀ ਪ੍ਰੇਰਿਤ ਕਰਨ ਦੇ ਲਈ ਪ੍ਰੋਗਰਾਮ ਚਲਾਇਆ ਗਿਆ ਹੈ। ਤੇ ਉਹਨਾਂ ਦੱਸਿਆ ਹੈ ਕਿ ਬੱਚਿਆਂ ਦੇ ਵੱਲੋਂ ਜਿਹੜਾ ਹੈ ਉਹ ਬਿਜ਼ਨਸ ਦੇ ਵੱਲ ਧਿਆਨ ਦਿੰਦੇ ਹੋਏ ਕਿ ਇਲੈਕਟ੍ਰਿਕ ਸਾਈਕਲ ਜਿਹੜੀ ਹੈ ਉਹ ਤਿਆਰ ਕੀਤੀ ਗਈ ਹੈ, ਜੋ ਕਿ ਕਾਫੀ ਕਿਫਾਇਤੀ ਵੀ ਹੈ ਤੇ ਇੱਕ ਵਾਰ ਦੇ ਵਿੱਚ, ਜਿਵੇਂ ਤੁਹਾਨੂੰ ਦੱਸਿਆ, ਸੱਤਰ ਤੋਂ ਅੱਸੀ ਕਿਲੋਮੀਟਰ ਚੱਲ ਸਕਦੀ ਹੈ। ਤੇ ਇਸ ਮੌਕੇ ਉਹਨਾਂ ਨੇ ਬੱਚਿਆਂ ਦੀ ਸ਼ਲਾਘਾ ਕਰਦੇ ਹੋਏ ਕਿਹਾ ਹੈ ਕਿ ਭਵਿੱਖ ਦੇ ਵਿੱਚ ਇਹ ਬੱਚੇ ਹੋਰ ਵੀ ਨਵੀਆਂ ਉਪਲਬਧੀਆਂ ਜਿਹੜੀਆਂ ਨੇ ਉਹ ਹਾਸਲ ਕਰਨਗੇ।
ਹਾਂਜੀ ਸਰ, ਜਿੱਦਾਂ ਆਪਾਂ ਨੋਰਮਲੀ ਵੇਖਦੇ ਆ, ਇਲੈਕਟ੍ਰੀਕਲ ਸਕੂਟੀ ਆ ਗਈ ਹੈ ਅਤੇ ਕਾਰਾਂ ਵੀ ਆ ਗਈਆਂ, ਅਤੇ ਆਪਾਂ ਇਹੀ ਸੋਚ ਕੇ ਆਪਾਂ ਵੇਖਦੇ ਹਾਂ ਅਤੇ ਆਪਾਂ ਇਹੀ ਸੋਚਿਆ ਕਿ ਕੀ ਆਪਾਂ ਇਹ ਕਰ ਸਕਦੇ ਹਾਂ। ਅਤੇ ਆਪਾਂ ਕੋਸ਼ਿਸ਼ ਥੋੜ੍ਹੀ ਜਿਹੀ ਕੀਤੀ ਅਤੇ ਸਾਡੇ ਸਰ ਨੇ ਸਾਨੂੰ ਥੋੜ੍ਹਾ ਮੋਟੀਵੇਟ ਕੀਤਾ ਕਿ ਕਰ ਸਕਦੇ, ਇਹਨਾਂ ਬਾਰੇ ਪੜ੍ਹਾਇਆ ਵੀ ਹੈ। ਇਲੈਕਟ੍ਰੀਕਲ ਦੇ ਆਪਾਂ ਉਹ ਹੈ ਸਟੂਡੈਂਟ ਹੈਗੇ ਆ, ਤਾਂ ਫਿਰ ਸਰ ਨੇ ਸਾਨੂੰ ਦੱਸਿਆ ਅਤੇ ਆਪਾਂ ਕੋਸ਼ਿਸ਼ ਕੀਤੀ ਅਤੇ ਫਿਰ ਆਪ ਆਪਾਂ ਇਹੀ ਕਰਕੇ ਫਿਰ ਆਪਾਂ ਦਿੱਲੀ ਸਰ ਦੇ ਨਾਲ ਆਪਾਂ ਗਏ ਸੀ। ਫਿਰ ਉੱਧਰੋਂ ਕਿੱਟ ਪਤਾ ਕੀਤੀ ਸਾਈਕਲ ਵਾਲੀ ਇਲੈਕਟ੍ਰੀਕਲ ਕਿ ਮਿਲ ਸਕਦੀ ਹੈ। ਫਿਰ ਉੱਧਰੋਂ ਦੀ ਆਪਾਂ ਲੈ ਕੇ ਆਏ ਅਤੇ ਫਿਰ ਇਹਨੂੰ ਨਾ ਇੰਸਟਾਲ ਕੀਤਾ। ਫਿਰ ਇਹ ਇਹ ਸਾਡੀ ਕਿੱਟ ਆਈ ਸੀ ਜਿਹੜੀ ਇਹ ਮੋਟਰ ਹੈਗੀ ਆ, ਹੱਬ ਹੈਗਾ, ਇਹ ਢਾਈ ਸੌ ਢਾਈ ਸੌ ਵੋਲਟ ਹੈ ਅਤੇ ਢਾਈ ਸੌ ਵਾਟ ਹੈ ਅਤੇ ਫੋਰਟੀ ਏਟ ਵਾਟ ਹੈਗੀ ਹੈ ਅਤੇ ਓਪਰੇਟ ਇਹਨੂੰ ਇਹ ਬੈਟਰੀ ਕਰਦੀ ਹੈ ਲਿਥੀਅਮ ਆਇਨ ਦੀ, ਅਤੇ ਇਹਦਾ ਕੋਈ ਸੱਤਰ ਅੱਸੀ ਕਿਲੋਮੀਟਰ ਸਿੰਗਲ ਚਾਰਜ 'ਤੇ ਚੱਲ ਜਾਂਦੀ ਹੈ। ਹਾਂਜੀ, ਅਤੇ ਇਹਦਾ ਐਂਪ ਉਹ ਹੈ ਕੰਟਰੋਲਰ, ਇਹ ਦਸ ਦਸ ਐਂਪੀਅਰ ਦਾ ਹੈ ਅਤੇ ਇਹ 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 ਜਿਹੜੀ ਆ ਇਹ ਇਹਨੂੰ ਚਾਰਜ ਕਰਨ ਵਾਸਤੇ ਤਿੰਨ ਐਂਪੀਅਰ ਦਾ ਇਹਦਾ ਚਾਰਜ ਹੈਗਾ ਅਤੇ ਇੱਕ ਸਿੰਗਲ ਚਾਰਜ 'ਤੇ ਸੱਤਰ ਕਿਲੋ ਤੋਂ ਅੱਸੀ ਕਿਲੋਮੀਟਰ ਚੱਲ ਜਾਂਦੀ ਹੈ। ਇਹਦੀ ਟੋਪ ਸਪੀਡ ਥਰਟੀ ਕਿਲੋਮੀਟਰ ਹੈਗੀ ਹੈ।
ਕਿੰਨੇ ਜਣਿਆਂ ਦੀ ਟੀਮ ਹੈ ਔਰ ਕਿੰਨਾ ਟਾਈਮ ਲੱਗ ਗਿਆ ਤੁਹਾਨੂੰ?
ਸਰ, ਇਹ ਇਹ ਸਾਡੀ ਅੱਠ ਜਣ- ਜਣਿਆਂ ਦੀ ਟੀਮ ਹੈ, ਜੋ ਕਿ ਥੋੜ੍ਹਾ ਜੋ ਹੈ ਦੋ ਤਿੰਨ ਉਹ ਅਬਸੈਂਟ ਹੈ ਕਿਸੇ ਵਜ੍ਹਾ ਨਾਲ। ਹਾਂਜੀ।
ਤੇ ਕਿੰਨਾ ਟਾਈਮ ਲੱਗ ਗਿਆ ਤੁਹਾਨੂੰ ਇਹ ਸਾਈਕਲ ਤਿਆਰ ਕਰਦੇ?
ਹਾਂਜੀ, ਸਾਨੂੰ ਤਿੰਨ ਹਫ਼ਤੇ ਲੱਗ ਹੀ ਗਏ ਆ, ਕਿਉਂਕਿ ਬੜਾ ਉਹ ਹੈਗਾ ਆਈਡੀਆ ਹੈਗਾ ਜਿਹੜਾ ਤੇ।
ਅੱਛਾ, ਤਿੰਨ ਹਫ਼ਤਿਆਂ 'ਚ ਤੁਸੀਂ ਸਾਈਕਲ ਤਿਆਰ ਕਰਤਾ?
ਹਾਂਜੀ ਸਰ।
आज स्कूल ऑफ एमिनेंस में बिजनेस ब्लास्टर की टीम से द्वारा एग्जीबिशन लगाई गई, जो एक एक्सेलेंट वर्क बच्चों ने दिया। गवर्नमेंट की तरफ से ये बहुत अच्छा उपराला है, जो बच्चे इतने मोटिवेट हुए हैं बिजनेस करने के लिए और बच्चों ने इनोवेटिव आइडिया लिया कि ई जो साइकिल तैयार की, वो बहुत एक्सेलेंट आइडिया है, जो ये मार्केट में लेके जाएंगे और जगह जगह में इसको एग्जिब इसकी एग्जीबिशन भी लगाएंगे। और एक बार मैं thanks करती हूँ गवर्नमेंट का, हमारे do sir का, हमारे गाइडेंस काउंसलर परमिंदर सैनी जी का, जिन्होंने हमें यहाँ आके बच्चों को मोटिवेट भी किया और गाइड भी किया।
ਮੇਰਾ ਨਾਮ ਜੀ ਲਲਿਤ ਮੋਹਨ, ਮੈਂ ਇੱਥੇ as a vocational master teach ਕਰ ਰਿਹਾ ਇਲੈਕਟ੍ਰੀਕਲ ਦੇ ਬੇਸ 'ਤੇ। ਤੇ ਦੇਖੋ ਜੀ, ਸਰਕਾਰ ਵੱਲੋਂ ਸਾਨੂੰ ਬਿਜ਼ਨਸ ਬਲਾਸਟਰ ਦੇ ਬੇਸ 'ਤੇ ਇੱਕ ਸੀਡ ਮਨੀ ਪ੍ਰਾਪਤ ਹੋਈ ਸੀ ਤੇ ਸਾਡੇ ਪਲੱਸ ਟੂ ਇਲੈਕਟ੍ਰੀਕਲ ਦੇ ਬੱਚੇ ਹੈ, ਜਿਨ੍ਹਾਂ ਨੇ ਇੱਕ ਨੋਰਮਲ ਸਾਈਕਲ ਨੂੰ, ਜਿਹੜਾ ਮੈਨੂਅਲ ਸਾਈਕਲ ਚੱਲਦਾ, ਉਹਨੂੰ ਈ ਸਾਈਕਲ ਦੇ ਵਿੱਚ ਕਨਵਰਟ ਕੀਤਾ। ਇਹਦੇ ਵਿੱਚ ਅਲੱਗ-ਅਲੱਗ ਪਾਰਟ ਹੈ, ਸਾਡੇ B L D C motor ਹੈ, ਉਸ ਤੋਂ ਬਾਅਦ ਸਾਡੀ ਲਿਥੀਅਮ ਆਇਨ ਬੈਟਰੀ ਹੈ, ਵਾਇਰਿੰਗ ਹਾਰਨੈਸ ਹੈ, ਕੰਟਰੋਲਰ ਹੈ, ਜਿੱਥੋਂ ਸਾਰੀ ਚੀਜ਼ਾਂ ਕੰਟਰੋਲ ਹੁੰਦੀਆਂ। ਸਾਡੇ ਪਠਾਨਕੋਟ ਦੇ ਵਿੱਚ ਹਾਲੇ ਤੱਕ ਇਹੋ ਜਿਹੀ ਚੀਜ਼ ਹਾਲੇ, ਕਿਉਂਕਿ ਈ ਬਾਈਕ ਬਣਦੀ ਸੀ, ਲੇਕਿਨ ਈ ਸਾਈਕਲ ਦੇ ਉੱਤੇ ਹਾਲੇ ਤੱਕ ਕੋਈ ਵੀ ਇਹਨਾਂ ਨੇ ਕਿਸੇ ਨੇ ਵੀ ਇਨੋਵੇਸ਼ਨ ਇਨੋਵੇਸ਼ਨ ਨਹੀਂ ਕੀਤੀ। ਸਾਡੀ ਸਰਕਾਰ ਨੇ, ਪੰਜਾਬ ਸਰਕਾਰ ਨੇ ਇਹ ਸਾਨੂੰ ਬੱਚਿਆਂ ਨੂੰ ਸੀਡ ਮਨੀ ਦੇ ਕੇ ਇਹਨਾਂ ਨੂੰ ਕੋਸ਼ਿਸ਼ ਕੀਤੀ ਹੈ ਕਿ ਕੋਈ ਇਨੋਵੇਟਿਵ ਆਈਡੀਆ ਲੈ ਕੇ ਆਉਣ।
ਕੀ ਮੈਸੇਜ ਦੋਗੇ ਸਰ ਬੱਚਿਆਂ ਨੂੰ?
ਹਾਂਜੀ?
ਬੱਚਿਆਂ ਨੂੰ ਕੀ ਮੈਸੇਜ ਦੋਗੇ?
ਬੱਚਿਆਂ ਨੂੰ ਮੈਂ ਇਹੀ ਮੈਸੇਜ ਦਵਾਂਗਾ ਕਿ ਹੁਣ ਬੱਚਿਆਂ ਨੇ ਈ ਸਾਈਕਲ ਤਿਆਰ ਕੀਤੀ ਹੈ, ਇਹਨਾਂ ਦੇ ਫਿਊਚਰ ਦੇ ਵਿੱਚ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਪੈਟਰੋਲ ਡੀਜ਼ਲ ਦਾ ਰੇਟ ਬਹੁਤ ਜ਼ਿ- ਜ਼ਿਆਦਾ ਹੈ, ਇਲੈਕਟ੍ਰਿਸਿਟੀ ਦੇ ਉੱਤੇ ਚੀਜ਼ਾਂ ਚੱਲਣੀਆਂ। ਬੱਚਿਆਂ ਦੇ ਆਪਣੇ ਫਿਊਚਰ ਦੇ ਵਿੱਚ ਬੱਚੇ ਚਾਹੁੰਦੇ ਕਿ ਅਸੀਂ ਸੋਲਰ ਇੱਕ ਸਾਈਕਲ ਤਿਆਰ ਕਰੀਏ ਤੇ ਇਹਨਾਂ ਨੂੰ ਅਸੀਂ ਪੂਰਾ ਗਾਈਡ ਕਰਾਂਗੇ। ਬੱਚਿਆਂ ਦੀ ਆਪਣੀ ਚਾਹ ਹੈ ਕਿ ਅਸੀਂ ਸੋਲਰ ਸਾਈਕਲ ਦਾ ਤਿਆਰ ਕਰੀਏ। Thank you.
ਅੱਜ ਸਕੂਲ ਆਫ ਐਮੀਨੈਂਸ ਪਠਾਨਕੋਟ ਵਿਖੇ ਅਹ, ਮੈਨੂੰ ਇਨਵਾਈਟ ਕੀਤਾ ਗਿਆ। ਇਹਦੇ ਵਿੱਚ ਸਾਡੇ ਸਟਾਲ ਲੱਗੇ ਨੇ ਬਿਜ਼ਨਸ ਬਲਾਸਟਰ ਦੇ। ਇਹ ਸਾਡੇ ਫੇਜ਼ ਟੂ ਦੇ ਪਲੱਸ ਟੂ ਦੇ ਬੱਚਿਆਂ ਨੂੰ ਦੋ-ਦੋ ਹਜ਼ਾਰ ਰੁਪਈਆ ਸੀਡ ਮਨੀ ਦਿੱਤੀ ਹੈ। ਇਹ 'ਚ ਚਾਰ ਟੀਮਾਂ ਜਿਹੜੀਆਂ ਇਸ ਸਕੂਲ ਦੀਆਂ ਬਣੀਆਂ। ਉਹ ਬੱਚਿਆਂ ਨੂੰ ਗਵਰਨਮੈਂਟ ਦਾ ਇੱਕ ਏਜੰਡਾ ਹੈਗਾ, ਇੱਕ ਪ੍ਰਾਇਓਰਟੀ ਹੈਗੀ ਹੈ ਕਿ ਬੱਚਿਆਂ ਨੂੰ ਬਿਜ਼ਨਸ ਵੱਲ ਦੇਖਣਾ, ਉਹਨਾਂ ਦਾ ਮਾਈਂਡ ਤੇ ਮਾਈਂਡ ਸੈਟ ਜਿਹੜਾ ਉਸ ਪਾਸੇ ਜਾਏ ਤੇ ਉਹਨਾਂ ਨੂੰ ਇਨੀਸ਼ੀਅਲੀ ਬੱਚਿਆਂ ਨੂੰ ਪ੍ਰਮੋਟ ਕਰਨਾ। ਉਹਦੇ ਤਹਿਤ ਅਸੀਂ ਇਸ ਸਕੂਲ ਦੇ ਵਿੱਚ ਆਏ ਹਾਂ। ਮੈਨੂੰ ਆ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਕਿ ਇਹਨਾਂ ਦੇ ਜਿਹੜੇ ਸਟਾਲ ਦੇਖੇ ਨੇ, ਉਹਨਾਂ ਵਿੱਚ ਪ੍ਰਿੰਸੀਪਲ, ਟੀਚਰ, ਗਾਈਡ ਟੀਚਰ ਨੇ ਬਹੁਤ ਮਿਹਨਤ ਕੀਤੀ ਹੈ, ਕਿਉਂਕਿ ਬੱਚਿਆਂ ਨੂੰ ਅਸੀਂ ਸਿਰਫ ਗਾਈਡ ਕਰਨਾ, ਉਹਨੂੰ ਮੋਟੀਵੇਟ ਕਰਨਾ। ਉਹਦੇ ਤਹਿਤ ਹੀ ਇੱਥੇ ਈ ਸਾਈਕਲ, ਜਿਸ ਤਰ੍ਹਾਂ ਅਸੀਂ ਐਕਟਿਵਾ ਵਗੈਰਾ ਦੇਖਦੇ ਹਾਂ ਜਿਹੜੇ ਅ, ਆਈਆਂ ਜਿਹੜੀਆਂ ਇਲੈਕਟ੍ਰਿਕ ਨੇ ਤੇ ਉਹਦੇ ਵਿੱਚ ਬੈਟਰੀ ਨਾਲ ਆਪਰੇਟਡ ਨੇ, ਉਸੇ ਤਰ੍ਹਾਂ ਇਹਨਾਂ ਦਾ ਇੱਕ ਆਈਡੀਆ ਇਹਨਾਂ ਨੇ ਲਿਆ ਕਿ ਸਾਈਕਲ ਨੂੰ ਕਿਉਂ ਨਾ ਉਸੇ ਤਰਜ਼ ਤੇ ਤਿਆਰ ਕੀਤਾ ਜਾਏ। ਉਹਦੇ ਵਿੱਚ ਇਹਨਾਂ ਨੇ ਅਲੱਗ-ਅਲੱਗ ਤਰ੍ਹਾਂ ਦੇ ਕੰਪੋਨੈਂਟ ਲਗਾ ਕੇ ਬੈਟਰੀ ਆਪਰੇਟਡ ਜਿਹੜਾ ਸਾਈਕਲ ਤਿਆਰ ਕੀਤਾ, ਉਹ ਬਹੁਤ ਹੀ ਅੱਛਾ ਇੱਕ ਨਿਊ ਆਈਡੀਆ, ਕਿਉਂਕਿ ਅਸੀਂ ਵੀ ਅੱਜ ਤੱਕ ਇਹ ਨਹੀਂ ਨਿਊਜ਼ਪੇਪਰ ਦੇ ਵਿੱਚ ਜਾਂ ਕਿਤੇ ਵੀ ਅਸੀਂ ਇਹ ਨਹੀਂ ਦੇਖਿਆ ਕਿ ਵੀ ਸਾਈਕਲ ਇਸ ਤਰ੍ਹਾਂ ਦਾ ਤਿਆਰ ਕੀਤਾ ਗਿਆ। ਇੱਕ ਤੇ ਕਨਸੈਪਟ ਇਹਨਾਂ ਦਾ ਬਹੁਤ ਹੀ ਵਧੀਆ। ਮੈਂ ਕੰਗ੍ਰੈਚੁਲੇਟ ਕਰਨਾ ਪ੍ਰਿੰਸੀਪਲ ਸਟਾਫ ਨੂੰ, ਗਾਈਡ ਟੀਚਰਸ ਨੂੰ ਕਿ ਇਹਨਾਂ ਨੇ ਇੰਨਾ ਅੱਛਾ ਇਸ ਸਕੂਲ ਦਾ, ਕਿਉਂਕਿ ਇਹ ਸਕੂਲ ਆਫ ਐਮੀਨੈਂਸ ਹੈ। ਸਕੂਲ ਆਫ ਐਮੀਨੈਂਸ ਹੀ ਅਸੀਂ ਇਹ ਇਹ ਬ੍ਰਿਲੀਅੰਸ ਹੈ, ਇਹਦੇ ਇਹਦੇ ਵਿੱਚ ਬ੍ਰਿਲੀਅੰਟ ਮਾਈਂਡ ਜ਼ਿਆਦਾ ਨੇ। ਇਹ ਅਸੀਂ ਗਵਰਨਮੈਂਟ ਨੇ ਐਮੀਨੈਂਸ ਇੱਕ ਸੌ ਅਠਾਰਾਂ ਸਕੂਲ ਜਿਹੜੇ ਆ ਪ੍ਰਮੋਟ ਕੀਤੇ ਆ, ਉਹ ਇਸੇ ਕਰਕੇ ਆ ਇਹਦੇ ਵਿੱਚ ਆਊਟਕਮ ਜਿਹੜਾ ਵਧੀਆ ਨਿਕਲੇ। ਮੈਨੂੰ ਲੱਗਦਾ ਕਿ ਇਸ ਸਕੂਲ ਦੇ ਵਿੱਚ ਇਹ ਜਿਹੜੇ ਆਈਡੀਆ ਨਾਲ ਇਹ ਜਿਹੜੇ ਸਟਾਲ ਲੱਗੇ ਨੇ, ਖਾਸ ਕਰਕੇ ਈ ਸਾਈਕਲ ਦਾ, ਉਹ ਬਹੁਤ ਹੀ ਵਧੀਆ ਇੱਕ ਆਈਡੀਆ ਜਿਹਦੇ ਵਿੱਚ ਬੱਚਿਆਂ ਨੂੰ ਬਹੁਤ ਮੋਟੀਵੇਸ਼ਨ ਮਿਲੇਗੀ। ਉਹ ਦੋ ਦੋ ਹਜ਼ਾਰ ਰੁਪਏ ਇੱਕ ਟੀਮ ਬਣੀ ਇਹਨਾਂ ਦੀ ਅੱਠ ਬੱਚਿਆਂ ਦੀ, ਉਹ 'ਚ ਇਹਨਾਂ ਨੂੰ ਸੋਲਾਂ ਹਜ਼ਾਰ ਰੁਪਇਆ ਇੱਕ ਟੀਮ ਦੀ ਅ, ਇਕੱਠੇ ਹੋਏ ਨੇ। ਉਹ ਉਹਨਾਂ ਦੇ ਹਿਸਾਬ ਨਾਲ ਹੀ ਇਹਨਾਂ ਨੇ ਅਲੱਗ-ਅਲੱਗ ਬਿਜ਼ਨਸ ਜਿਹੜੇ ਨੇ ਇਹਨਾਂ ਨੇ ਕਰਨੇ ਆ। ਇਹ ਇਹ ਜਿਹੜੀ ਇੱਕ ਅ, ਸਾਈਕਲ ਜਿਹੜਾ ਤਿਆਰ ਕੀਤਾ, ਈ ਸਾਈਕਲ ਤਿਆਰ ਕੀਤਾ, ਇਹਦੇ ਵਿੱਚ ਅਲੱਗ-ਅਲੱਗ ਚੀਜ਼ਾਂ ਜਿਹੜੀਆਂ ਇਹਨਾਂ ਨੇ ਅਲੱਗ-ਅਲੱਗ ਆਈਡੀਆਜ਼ ਤੋਂ ਬਣਾਇਆ, ਜਿਹਦੇ ਨਾਲ ਅ, ਇਹ ਬੱਚੇ ਨੇ ਚਲਾ ਕੇ ਵੀ ਦੱਸਿਆ। ਉਹ ਮੈਨੂੰ ਲੱਗਦਾ ਕਿ ਇੱਕ ਪਰਫੈਕਟਲੀ ਇੱਕ ਆਈਡੀਆ ਜਿਹੜਾ ਇੱਕ ਵਧੀਆ ਚੀਜ਼ ਹੈ। ਮੈਂ ਇਹਨਾਂ ਨੂੰ ਇਹ ਵੀ ਮੋਟੀਵੇਟ ਕੀਤਾ ਕਿ ਤੁਸੀਂ ਬਾਜ਼ਾਰਾਂ ਦੇ ਵਿੱਚ ਵੀ ਅਸੀਂ ਹਾਈਲਾਈਟ ਵੱਧ ਤੋਂ ਵੱਧ ਇਹਨੂੰ ਕਰੀਏ। ਅ, ਅਸੀਂ ਡਿ- ਆਪਣੇ ਡਿਪਾਰਟਮੈਂਟ ਨੂੰ ਵੀ ਇਹ ਚੀਜ਼ਾਂ ਬਾਰੇ ਜਾਣੂ ਕਰਾਵਾਂਗੇ ਕਿ ਇੱਥੇ ਲਮੀਨੀ ਸਕੂਲ ਦੇ ਵਿੱਚ ਇੰਨਾ ਅੱਛਾ ਆਈਡੀਆ ਲੈ ਕੇ ਬੱਚੇ ਆਏ ਨੇ, ਤਾਂ ਕਿ ਇਹਨਾਂ ਦਾ ਕੱਲ੍ਹ ਨੂੰ ਫਿਊਚਰ ਜਿਹੜਾ ਇਹ ਬ੍ਰਾਈਟ, ਮੈਨੂੰ ਲੱਗਦਾ, ਮੈਨੂੰ ਪੱਕਾ ਯਕੀਨ ਹੈ ਕਿ ਇਹ ਬੱਚਿਆਂ ਦਾ ਫਿਊਚਰ ਜਿਹੜਾ, ਇਹ ਗਵਰਨਮੈਂਟ ਦਾ ਜਿਹੜਾ ਇਹ ਪ੍ਰਯਾਸ ਹੈ, ਅ, ਇਹਦੇ ਨਾਲ ਇਹ ਬੱਚਿਆਂ ਦਾ ਫਿਊਚਰ, ਖਾਸ ਕਰਕੇ ਇਸ ਸਕੂਲ ਦੇ ਵਿੱਚ ਈ ਸਾਈਕਲ ਦੇ ਜਿਹੜਾ ਤਿਆਰ ਕੀਤਾ, ਇਹ ਇਹ ਅਲੱਗ ਤਰ੍ਹਾਂ ਦੀ ਇੱਕ ਐਗਜ਼ਾਮਪਲ ਕ੍ਰੀਏਟ ਹੋਈ ਹੈ ਇਸ ਸਕੂਲ ਦੇ ਵਿੱਚ। ਤੇ ਮੈਂ ਫੇਰ ਸਾਰਿਆਂ ਨੂੰ ਕੰਗ੍ਰੈਚੁਲੇਟ ਕਰਦਾ ਕਿ ਇਹਨਾਂ ਨੇ ਬਹੁਤ ਇੱਕ ਵਧੀਆ ਆਈਡੀਆ ਨਾਲ ਬਿਜ਼ਨਸ ਬਲਾਸਟਰ ਦੇ ਵਿੱਚ ਜਿਹੜਾ ਸੀਡ ਮਨੀ ਨੂੰ ਸਹੀ ਤਰੀਕੇ ਨਾਲ ਖਰਚ ਕਰਕੇ ਇੱਕ ਵਧੀਆ ਤਰੀਕੇ ਨਾਲ ਜਿਹੜਾ ਇਹਨੂੰ ਤਿਆਰ ਕੀਤਾ। Thank you.
Camera person ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।